ਦੋਸਤੋ, ਮੁੰਬਈ ਦੇ ਵਿੱਚ ਨਾ ਇੱਕ ਏਰੀਆ ਹੈਗਾ ਜੀ, ਤੁਸੀਂ ਇਹ ਤਸਵੀਰ ਦੇਖ ਰਹੇ ਹੋ। ਇਹ ਜਿਹੜਾ ਏਰੀਆ ਹੈਗਾ ਨਾ, ਧਾਰਾਵੀ ਏਰੀਆ ਇਹਨੂੰ ਕਿਹਾ ਜਾਂਦਾ ਹੈਗਾ। ਇਹਦੇ ਨਾਮ ਤੇ ਇੱਕ ਦੁਨੀਆ ਦਾ ਰਿਕਾਰਡ ਵੀ ਹੈਗਾ ਕਿ ਏਸ਼ੀਆ ਦਾ ਜਿਹੜਾ ਸਭ ਤੋਂ ਵੱਡਾ ਜਿਹੜਾ ਝੁੱਗੀ ਝੋਪੜੀਆਂ ਦਾ ਏਰੀਆ ਹੈਗਾ, ਉਹ ਇਸ ਨੂੰ ਕਿਹਾ ਜਾਂਦਾ ਹੈਗਾ। 1882 ਦੇ ਵਿੱਚ ਨਾ ਅੰਗਰੇਜ਼ਾਂ ਨੇ ਜਿਹੜੇ ਬੇਘਰ ਲੋਕ ਸੀਗੇ, ਜਿਹੜੇ ਆਮ ਸੜਕਾਂ ਤੇ ਰਹਿ ਰਹੇ ਸੀਗੇ, ਉਹਨਾਂ ਨੂੰ ਇੱਥੇ ਜਗ੍ਹਾ ਐਕਵਾਇਰ ਕਰਕੇ ਦਿੱਤੀ ਸੀ। 892 ਏਕੜ ਜਿਹੜੀ ਜਗ੍ਹਾ ਸੀਗੀ, ਉਹ ਇਹਨਾਂ ਲੋਕਾਂ ਨੂੰ ਇਹਨੇ ਦਿੱਤੀ ਸੀਗੀ। ਪਰ ਅੱਜ ਦੀ ਡੇਟ ਦੇ ਵਿੱਚ ਨਾ ਇੱਥੇ 60,000 ਪਰਿਵਾਰ ਰਹਿੰਦੇ ਹੈਗੇ ਆ ਤੇ ਇੱਥੇ ਬਹੁਤ ਸਾਰੀਆਂ ਫਿਲਮਾਂ ਦੀ ਸ਼ੂਟਿੰਗ ਵੀ ਹੁੰਦੀ ਹੈਗੀ। ਸ਼ੂਟਿੰਗ ਦੇ ਹੋਣ ਦੇ ਕਰਕੇ ਨਾ ਜਿਹੜੇ ਲੋਕਾਂ ਦਾ ਜਿਹੜੀ ਇਨਕਮ ਹੈਗੀ ਆ, ਉਹ ਕੀ ਆ, ਆਮ ਜਿਹੜੇ ਟੂਰਿਸਟ ਪਲੇਸ ਹੁੰਦੇ ਆ, ਜਿਵੇਂ ਤਾਜ ਮਹਿਲ ਹੈਗਾ ਜਾਂ ਕਿਸੇ ਵੀ ਟੂਰਿਸਟ ਪਲੇਸ ਤੇ ਲੋਕ ਜਾਂਦੇ ਹੈਗੇ ਆ, ਉੱਥੋਂ ਵੀ ਕਿਤੇ ਜ਼ਿਆਦਾ ਇੱਥੋਂ ਦੇ ਏਰੀਆ ਜਿਹੜੀ ਇਸ ਦੀ ਜਿਹੜੇ ਏਰੀਆ ਦੀ ਜਿਹੜੀ ਇਨਕਮ ਹੈਗੀ ਆ, ਉਹ ਹੋ ਚੁੱਕੀ ਹੈਗੀ ਹੈ। ਇਹਦੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਥੇ ਬਹੁਤ ਸਾਰੀਆਂ ਫਿਲਮਾਂ ਦੀ ਸ਼ੂਟਿੰਗ ਹੁੰਦੀ ਹੈ ਤੇ ਬਹੁਤ ਜਿਹੜੇ ਇੱਥੋਂ ਦਾ ਜਿਹੜਾ ਰਿਕਾਰਡ ਇਹ ਵੀ ਹੈ ਕਿ ਜਿਹੜੇ ਗਰੀਬ ਦਿਸਣ ਵਾਲੇ ਲੋਕ ਹੈਗੇ, ਜਿਹੜੇ ਸਭ ਤੋਂ ਜ਼ਿਆਦਾ ਅਮੀਰ ਹੈਗੇ ਆ, ਉਹ ਵੀ ਇੱਥੇ ਹੀ ਪਾਏ ਜਾਂਦੇ ਕਿ ਜਿਹਨਾਂ ਕੋਲ ਦੇਖਣ ਦੇ ਵਿੱਚ ਤਾਂ ਗਰੀਬ ਹੈ, ਪਰ ਉਹਨਾਂ ਕੋਲ ਪੈਸਾ ਬਹੁਤ ਜ਼ਿਆਦਾ ਹੈਗਾ। ਆਮ ਲੋਕ ਜਿਹੜੇ ਹੈਗੇ ਆ, ਸ਼ੁਰੂ ਤੋਂ ਇੱਥੇ ਜਿਹੜੇ ਹੈਗੇ ਆ, ਚਮੜੇ ਦਾ ਤੇ ਕੱਪੜੇ ਦਾ ਤੇ ਜਾਂ ਜਿਹੜੀਆਂ ਪਲਾਸਟਿਕ ਤੋਂ ਚੀਜ਼ਾਂ ਬਣਦੀਆਂ ਹੈਗੀਆਂ, ਉਹਦਾ ਕੰਮ ਕਰਦੇ ਹੈਗੇ ਸੀ। ਪਰ ਜਿਹੜੇ ਅੱਜ ਲੋਕ ਕੀ ਆ, ਉਹ ਕੰਮ ਦੇ ਨਾਲ ਨਾਲ ਜਿਹੜੇ ਹੈਗੇ ਜੋ ਫਿਲਮਾਂ ਦੀ ਸ਼ੂਟਿੰਗ ਹੁੰਦੀ ਹੈ ਜਾਂ ਕਿ ਸੀਨ ਇੱਥੋਂ ਲਏ ਜਾਂਦੇ ਹੈਗੇ ਆ, ਤਾਂ ਉਦੋਂ ਵੀ ਇਹਨਾਂ ਲੋਕਾਂ ਦੀ ਕਮਾਈ ਬਹੁਤ ਜ਼ਿਆਦਾ ਹੋ ਰਹੀ ਹੈਗੀ ਹੈ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਲੋਕ ਜਿਹੜੇ ਜਦੋਂ ਵਸਾਏ ਗਏ ਸੀ, ਉਦੋਂ ਬਹੁਤ ਘੱਟ ਸੀਗੇ, ਪਰ ਇੱਥੇ ਜਿਹੜਾ ਹੈਗੇ ਅੱਜ 60,000 ਪਰਿਵਾਰ ਇੱਥੇ ਰਹਿ ਰਿਹਾ ਹੈਗਾ, ਮਤਲਬ ਇੱਕ ਝੋਪੜੀ ਦੇ 8 ਤੋਂ 10 ਲੋਕ ਰਹਿੰਦੇ ਹੈਗੇ ਆ। ਜਿਹੜੀ ਮਹਾਰਾਸ਼ਟਰ ਸਰਕਾਰ ਜਿਹੜੀ ਹੈਗੀ ਹੈ, ਉਹਨੇ ਬਹੁਤ ਵਾਰੀ ਕੋਸ਼ਿਸ਼ ਕੀਤੀ ਕਿ ਇਹਨਾਂ ਨੂੰ ਉਠਾਇਆ ਜਾਵੇ ਜਾਂ ਇਹਨਾਂ ਨੂੰ ਵਧੀਆ ਘਰ ਦਿੱਤੇ ਜਾਣ, ਪਰ ਇਹ ਲੋਕ ਇੱਥੋਂ ਜਾਣ ਲਈ ਰਾਜੀ ਨਹੀਂ ਹੈਗੇ। ਖੁਦ ਹੀ ਨਹੀਂ ਚਾਹੁੰਦੇ ਕਿ ਇਸ ਏਰੀਏ ਤੋਂ ਇਹਨਾਂ ਨੂੰ ਉਠਾਇਆ ਜਾਵੇ, ਇਸ ਏਰੀਏ ਤੋਂ ਜਾ ਕੇ ਇਹਨਾਂ ਨੂੰ ਕਿਤੇ ਹੋਰ ਵਸਾਇਆ ਜਾਵੇ, ਕਿਉਂਕਿ ਉਹ ਲੋਕ ਸੋਚਦੇ ਆ ਕਿ ਜਿਹੜੀ ਝੁੱਗੀਆਂ ਝੋਪੜੀਆਂ ਜਿਹੜੀਆਂ ਹੈਗੀਆਂ, ਇੰਨਾ ਜ਼ਿਆਦਾ ਨਰਕ ਦੀ ਤਰ੍ਹਾਂ ਦੇਖਣ ਵਾਲੀ ਜਿਹੜੀ ਜ਼ਿੰਦਗੀ ਹੈਗੀ ਆ, ਉੱਥੋਂ ਹੀ ਉਹਨਾਂ ਨੂੰ ਬਹੁਤ ਜ਼ਿਆਦਾ ਕਮਾਈ ਹੋ ਰਹੀ ਹੈ।